ਦੀ ਸਾਰਾ ਜੁਕੇ ਰਿਪੋਰਟ ਲਈ ਹੈ ਕੀ ਕੁਝ ਰਿਕਵਰੀ ਹੋਈ ਹੈ ਜਿਹੜੇ ਗੈਟ ਹੋਮ ਤੇ ਮੁਕੜੇਗੇ ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ ਸਾਡੇ ਸੋਰੀਜਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵਾਹਨ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੀ ਸੀਗੀ ਟੂ ਵੀਲਰ ਇਸ ਦੇ ਬਾਰੇ ਐਸਐਚਓ ਅਰਬਨ ਸਟੇਟ ਅਮਨਦੀਪ ਰਾੜ ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸਰਾਗ ਲਗਾਇਆ ਕੱਲ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਉਂਡ ਅਪ ਕੀਤੇ ਸੀਗੇ ਲਖਵੀਰ ਸਿੰਘ ਔਰ ਇਕਬਾਲਪ੍ਰੀਤ ਦੋਨਾਂ ਨੂੰ ਜਦੋਂ ਪੁੱਛਗਿਸ਼ ਕੀਤੀ ਇਨਟੈਰੋਗੇਟ ਕੀਤੇ ਗਏ ਇਹਨਾਂ ਕੋਲ 25 ਵਾਹਨ ਜਿਹੜੇ ਨੇ ਸਾਨੂੰ ਟੂ ਵੀਲਰ ਫਾਰਮ ਦੇ ਹੋਏ ਨੇ ਉਹਦੇ ਵਿੱਚ ਮੋਟਰਸਾਈਕਲ ਔਰ ਕਨੈਕਟਿਕ ਜਿਹੜੇ ਨੇ ਸਕੂਟਰ ਹੈਗੇ ਨੇ ਕੇਸ ਰਿਸਟਰ ਕਰ ਲਿਆ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਾਣਕਾਰੀ ਹੈ ਕਿਤੋਂ ਕਿਤੋਂ ਦੀ ਚੋਰੀ ਕਰਦੇ ਸੀ ਕਿਹੜੇ ਵਕੋ ਵਕਰੀਆਂ ਥਾਵਾਂ ਦੇ ਉੱਤੋਂ ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗੇ ਹੋ ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗੇ ਇਹਨਾਂ ਨੂੰ ਸਹੀ ਜਿਹਾ ਲੱਗਦਾ ਸੀ ਮਾਹੌਲ ਪੁਚਾ ਕੇ ਤਰ ਦੇ ਬੰਦੇ ਸэр ਦੋਨੋਂ ਸਕੇ ਹੈ ਕਿ ਕੋਣ ਹੈ ਦੋਸਤ ਨਹੀਂ ਇੱਕ ਖੇੜੀ ਪੰਡ ਦਾ ਪੰਡ ਦਾ ਇੱਕ ਦੌਣ ਕਲਾ ਪੰਡ ਦਾ ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਿਸਟਰ ਨਹੀਂ ਇੱਕ ਦੇ ਖਿਲਾਫ ਚੋਰੀ ਦਾ ਕੇਸ ਹੈ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਟੀਪੀਸੀ ਇੱਕਦਮ ਔਰ ਵੀ ਖੁਲਾਸੇ ਹੋਣਗੇ ਸэр ਔਰ ਵੀ ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ ਹੁਣ ਦੇਖਦੇ ਹਾਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ ਉਹਨੂੰ ਉਸ ਤਰੀਕੇ ਨਾਲ ਵਰਕ ਕਰਨਾ ਚਾਹੀਦਾ ਹੈ ਥੈਂਕ ਯੂ ਪਿਛਲੇ ਸਮੇਂ ਦੌਰਾਨ ਸਾਡੇ ਸਿ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵਾਹਨ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੀ ਸੀਗੀ ਟੂ-ਵੀਲਰ ਇਸ ਦੇ ਬਾਰੇ ਐਸਐਚਓ ਅਰਬਨ ਸਟੇਟ ਅਮਨਦੀਪ ਰਾਉਟ ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸਰਾਗ ਲਗਾਇਆ ਕੱਲ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਉਂਡ ਅਪ ਕੀਤੇ ਸੀਗੇ ਲਖਵੀਰ ਸਿੰਘ ਔਰ ਇਕਬਾਲਪ੍ਰੀਤ ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ ਇਨਟੈਰੋਗੇਟ ਕੀਤੇ ਗਏ ਇਹਨਾਂ ਕੋਲ 25 ਵਾਹਨ ਜਿਹੜੇ ਨੇ ਸਾਨੂੰ ਟੂ-ਵੀਲਰ ਪਰਮਪ ਹੋਏ ਨੇ ਉਹਦੇ ਵਿੱਚ ਮੋਟਰਸਾਈਕਲ ਔਰ ਕਨੈਕਟਿਕ ਜਿਹੜੇ ਨੇ ਸਕੂਟਰ ਹੈਗੇ ਨੇ ਕੇਸ ਰਿਸਟ੍ਰਿਕ ਕਰ ਲਿਆ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਾਣਕਾਰੀ ਚਾਹੀਏ ਕਿ ਕਿੱਥੋਂ ਕਿੱਥੋਂ ਦੀ ਚੋਰੀ ਕਰਦੇ ਸੀ ਕਿਹੜੇ-ਕਿਹੜੇ ਵੱਕੋ ਵਕਰੀਆਂ ਥਾਵਾਂ ਦੇ ਉੱਤੋਂ ਜਿੱਥੇ ਕੀ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗੇ ਹੋ ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗੇ ਇਹਨਾਂ ਨੂੰ ਸਹੀ ਜਿਹਾ ਲੱਗਦਾ ਸੀ ਮਾਹੌਲ ਪਚਾਪਤਰ ਦੇ ਸਰ ਦੋਨੋਂ ਸਕੇ ਕਿ ਕੌਣ ਹੈ ਦੋਸਤ ਨਹੀਂ ਇੱਕ ਖੇੜੀ ਪਿੰਡ ਦਾ ਪਿੰਡ ਦਾ ਇੱਕ ਦੌਣਕਲਾ ਪਿੰਡ ਦਾ ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਿਸਟਰ ਨਹੀਂ ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਟੀਪੀਸ ਇੱਕਦਮ ਔਰ ਵੀ ਖੁਲਾਸੇ ਹੋਣਗੇ ਸਰ ਔਰ ਵੀ ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ ਹੁਣ ਦੇਖਦੇ ਆਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ ਉਹਨੂੰ ਉਸ ਤਰੀਕੇ ਨਾਲ ਵਰਕ ਕਰਨਾ ਚਾਹੀਦਾ ਹੈ ਥੈਂਕ ਯੂ